30 ਦਸੰਬਰ ਨੂੰ ਪੰਜਾਬ ਬੰਦ ਸਫਲ ਬਣਾਉਣ ਲਈ ਜ਼ੋਨ ਮੀਰੀ ਪੀਰੀ ਦੀ ਹੋਈ ਹੰਗਾਮੀ ਮੀਟਿੰਗ। ਮਾਸਟਰ ਗੁਰਜੀਤ ਸਿੰਘ ਬੱਲੜਵਾਲ। ਅੱਜ ਸਵੇਰੇ ਸਵੇਰੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੀ ਜ਼ੋਨ ਮੀਰੀ ਪੀਰੀ ਦੀ ਹੰਗਾਮੀ ਮੀਟਿੰਗ ਜ਼ੋਨ ਪ੍ਰਧਾਨ ਮਾਸਟਰ ਗੁਰਜੀਤ ਸਿੰਘ ਅਤੇ ਜਨਰਲ ਸਕੱਤਰ ਹਜੂਰ ਸਿੰਘ ਕਪੂਰਾ ਦੀ ਅਗਵਾਈ ਵਿੱਚ ਹੋਈ, ਜਿਸ ਵਿੱਚ ਕਿਸਾਨ ਜਥੇਬੰਦੀਆਂ ਵੱਲੋਂ 30 ਦਸੰਬਰ ਦੇ ਮੁਕੰਮਲ ਪੰਜਾਬ ਬੰਦ ਦੀ ਕਾਲ ਨੂੰ ਲਾਗੂ ਕਰਨ ਸੰਬੰਧੀ ਵਿਚਾਰਾਂ ਹੋਈਆਂ ਤੇ ਵੱਖ-ਵੱਖ ਡਿਊਟੀਆਂ ਜ਼ੋਨ ਆਗੂਆਂ ਨੂੰ ਵੰਡੀਆਂ ਗਈਆਂ। ਇਹ ਬੰਦ ਕਿਸਾਨ, ਮਜ਼ਦੂਰਾਂ, ਦੁਕਾਨਦਾਰਾਂ ਤੇ ਮੁਲਾਜ਼ਮ ਵਰਗ ਵੱਲੋਂ ਵੀ ਬੇਮਿਸਾਲ ਬੰਦ ਹੋਵੇਗਾ, ਕਿਉਂਕਿ ਹਰ ਵਰਗ ਪੰਜਾਬ ਸਰਕਾਰ ਤੇ ਮੋਦੀ ਸਰਕਾਰ ਤੋਂ ਪਰੇਸ਼ਾਨ ਹੈ, ਕਿਉਂਕਿ ਸਰਕਾਰਾਂ ਹਰ ਵਰਗ ਦੇ ਲੋਕਾਂ ਦੇ ਅਧਿਕਾਰਾਂ ਨੂੰ ਅੱਖੋਂ ਪਰੋਖੇ ਕਰਕੇ ਲੋਕ ਰਾਜ ਦਾ ਘਾਣ ਕਰ ਰਹੀਆਂ ਹਨ। ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਸਿਰਫ ਤਮਾਸ਼ਾ ਵੇਖ ਰਹੇ ਹਨ। ਲੋਕ ਹੱਕਾਂ ਲਈ ਕੋਈ ਆਵਾਜ਼ ਤੱਕ ਨਹੀਂ ਕੱਢ ਰਹੇ। ਇਹ ਸਰਕਾਰਾਂ ਇਸੇ ਦਾ ਲਾਭ ਉਠਾ ਕੇ ਦੇਸ਼ ਦੀ ਸਾਰੀ ਪ੍ਰਾਪਰਟੀ ਤੇ ਸਾਰੇ ਮਹਿਕਮੇ ਕਾਰਪੋਰੇਟ ਘਰਾਣਿਆਂ ਨੂੰ ਸੌਂਪਣ ਜਾ ਰਹੀ ਹੈ, ਜਿਸ ਨਾਲ ਆਮ ਆਦਮੀ ਦਾ ਜੀਣਾ ਦੁੱਭਰ ਹੋ ਜਾਵੇਗਾ। ਸਾਰੇ ਦੁਕਾਨਦਾਰ ਭਰਾਵਾਂ ਦਾ, ਸਾਰੀਆਂ ਯੂਨੀਅਨਾਂ ਵੱਲੋਂ, ਵੱਖ-ਵੱਖ ਅਦਾਰਿਆਂ ਵੱਲੋਂ ਮੁਲਾਜ਼ਮ ਵਰਗ ਦਾ ਪੰਜਾਬ ਬੰਦ ਨੂੰ ਭਰਵਾਂ ਹੁੰਗਾਰਾ ਦੇਣ ਦਾ ਵਾਅਦਾ ਕੀਤਾ ਗਿਆ ਹੈ, ਜਿਸ ਕਰਕੇ 30 ਦਸੰਬਰ ਦਾ ਪੰਜਾਬ ਬੰਦ ਬੇਮਿਸਾਲ ਬੰਦ ਹੋਵੇਗਾ। ਸਰਕਾਰਾਂ ਨੂੰ ਸੋਚਣ ਲਈ ਮਜਬੂਰ ਕਰੇਗਾ ਕਿ ਹੁਣ ਲੋਕਾਂ ਨੂੰ ਜ਼ਿਆਦਾ ਸਮਾਂ ਦਬਾਇਆ ਨਹੀਂ ਜਾ ਸਕਦਾ। ਇਹ ਵੀ ਗੱਲ ਸਾਫ਼ ਹੈ ਕਿ ਜੇ ਸਰਕਾਰ ਨੇ ਹੁਣ ਵੀ ਲੋਕ ਅਧਿਕਾਰਾਂ ਬਾਰੇ ਨਾ ਸੋਚਿਆ ਤਾਂ ਹਾਲਾਤ ਬਦ ਤੋਂ ਬਦਤਰ ਹੋ ਜਾਣਗੇ ਤੇ ਜਿਨ੍ਹਾਂ ਦੀ ਸਾਰੀ ਜ਼ਿੰਮੇਵਾਰ ਪੰਜਾਬ ਅਤੇ ਸੈਂਟਰ ਸਰਕਾਰ ਹੀ ਹੋਵੇਗੀ। ਇਸ ਵੇਲੇ ਹੋਰਨਾਂ ਤੋਂ ਇਲਾਵਾ ਜ਼ੋਨ ਸਕੱਤਰ ਹਜੂਰ ਸਿੰਘ ਕਪੂਰਾ, ਆਗਿਆਪਾਲ ਸਿੰਘ ਬੋਲੇਵਾਲ, ਸਾਹਿਬ ਸਿੰਘ ਬਾਗੇ, ਨਿਰਮਲ ਸਿੰਘ, ਆਸਾ ਸਿੰਘ, ਜਗਦੇਵ ਸਿੰਘ, ਚਿਰਮਲ ਸਿੰਘ ਕਪੂਰਾ, ਤਰਸੇਮ ਸਿੰਘ, ਸੋਹਣ ਸਿੰਘ, ਪ੍ਰਧਾਨ ਸਰਬਜੀਤ ਸਿੰਘ, ਬਚਿੱਤਰ ਸਿੰਘ ਅਠਵਾਲ, ਹਰਜਿੰਦਰ ਸਿੰਘ ਮੰਡ, ਰਣਜੀਤ ਸਿੰਘ, ਪ੍ਰੇਮ ਸਿੰਘ, ਜੋਗਿੰਦਰ ਸਿੰਘ ਸਰਪੰਚ ਆਦਿ ਹਾਜ਼ਰ ਸਨ। ਗੁਰਦਾਸਪੁਰ ਤੋਂ FAST NEWS 24 TV channel ਤੇ ਡਾਕਟਰ ਸਰਬਜੀਤ ਸਿੰਘ ਭਿੰਡਰ, ਡਾਕਟਰ ਨਰਿੰਦਰ ਸਿੰਘ ਘੁਮਾਣ ਅਤੇ ਜਗੀਰ ਸਿੰਘ ਮੰਡ ਦੀ ਵਿਸ਼ੇਸ਼ ਰਿਪੋਰਟ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਪ੍ਰਧਾਨ ਜੀ, ਤੁਸੀਂ ਕਿਸ ਮਾਮਲੇ 'ਚ ਇੱਥੇ ਇਕੱਠੇ ਹੋਏ ਹੋ ਜੀ?
ਵੇਖੋ ਜੀ, ਮੈਂ ਮਾਸਟਰ ਗੁਰਜੀਤ ਸਿੰਘ ਬੱਲੜਵਾਲ, ਮੀਰੀ ਪੀਰੀ ਜ਼ੋਨ ਪ੍ਰਧਾਨ ਤੇ ਜ਼ਿਲ੍ਹਾ ਆਗੂ ਗੁਰਦਾਸਪੁਰ। ਆਪ ਲਗਭਗ ਸਾਰਿਆਂ ਨੂੰ ਹੁਣ ਪ੍ਰਿੰਟ ਮੀਡੀਆ ਰਾਹੀਂ ਪਤਾ ਲੱਗ ਚੁੱਕਾ ਹੈ, ਅਖਬਾਰਾਂ ਰਾਹੀਂ, ਵੀ ਕੱਲ੍ਹ ਨੂੰ ਜਥੇਬੰਦੀਆਂ ਦੀ ਜਿਹੜੀ ਹੈ ਇਕੱਠਤਾ ਜ਼ਾਹਰ ਕਰਨ ਲਈ ਤੇ ਲੋਕਾਂ ਨੂੰ ਜਾਗਰੂਕ ਕਰਨ ਲਈ ਤੇ ਸਰਕਾਰ ਤੇ ਆਪਣਾ ਅਸਰ ਵਿਖਾਉਣ ਲਈ ਜਿਹੜੀ ਪੰਜਾਬ ਬੰਦ ਦਾ ਸੱਦਾ ਸਾਰੀਆਂ ਜਥੇਬੰਦੀਆਂ ਨੇ ਦਿੱਤਾ ਆ, ਉਸ ਸੰਬੰਧ ਜਿਹੜੀ ਆ ਅਸੀਂ ਅੱਜ ਸਵੇਰੇ ਆਪਣੀ ਮੀਟਿੰਗ ਰੱਖੀ ਆ। ਇਸ ਤੋਂ ਬਾਅਦ ਅਸੀਂ ਪਿੰਡ ਦਕੋਏ ਦੇ ਬਾਜ਼ਾਰ ਤੇ ਘੁਮਾਣ ਦੇ ਬਾਜ਼ਾਰ ਦੇ ਵਿੱਚ ਲੋਕਾਂ ਨੂੰ ਇਹ ਸੂਚਨਾ ਦੇਣ ਵੀ ਜਾਣਾ ਆ ਵੀ ਕੱਲ੍ਹ ਨੂੰ ਜਥੇਬੰਦੀਆਂ ਦੇ ਸੱਦੇ ਤੇ ਜਿਹੜੀਆਂ ਲਗਭਗ 10.5 ਮਹੀਨੇ ਤੋਂ ਪੰਜਾਬ ਦੇ ਬਾਰਡਰਾਂ ਤੇ ਖਨੌਰੀ ਤੇ ਸ਼ੰਭੂ ਵਗੈਰਾ ਬੈਠੀਆਂ ਆ, ਸਰਕਾਰ ਉਹਨਾਂ ਦੀ ਜਿਹੜੀ ਆ ਕਿਸੇ ਗੱਲ ਵੱਲ, ਕਿਸੇ ਮੰਗ ਵੱਲ ਧਿਆਨ ਨਹੀਂ ਦਿੰਦੀ। ਇਸੇ ਤਰ੍ਹਾਂ ਹੀ ਡੱਲੇਵਾਲ ਸਾਹਿਬ, ਜਿਨ੍ਹਾਂ ਦੇ ਅੱਜ ਵਰਤ ਨੂੰ 34ਵਾਂ ਦਿਨ ਹੋ ਗਿਆ ਆ, ਉਹਨਾਂ ਦੀ ਹਾਲਤ ਗੰਭੀਰ ਆ, ਖਰਾਬ ਆ ਤੇ ਸਰਕਾਰ ਨੂੰ ਭੋਰਾ ਵੀ ਚਿੰਤਾ ਨਹੀਂ। ਮੰਗਾਂ ਜਿਹੜੀਆਂ ਸਾਡੀਆਂ ਉਹ ਕੋਈ ਨਵੀਆਂ ਨਹੀਂ, ਉਹ ਮੰਗਾਂ ਜਿਹੜੀਆਂ ਦਿੱਲੀ ਮੋਰਚੇ ਦੇ ਵਿੱਚ ਸਰਕਾਰ ਨੇ ਮੰਨੀਆਂ ਆ। ਜਦੋਂ ਮੋਰਚਾ ਉਹਨਾਂ ਖਤਮ ਕਰਾਇਆ ਤੇ ਸਰਕਾਰ ਨੇ ਜਿਹੜੀਆਂ ਮੰਗਾਂ ਮੰਨੀਆਂ ਆ, ਮੰਗਾਂ ਸਾਡੀਆਂ ਅੱਜ ਵੀ ਉਹੋ ਹੀ ਨੇ ਜਿਨ੍ਹਾਂ ਤੋਂ ਸਰਕਾਰ ਮੁੱਕਰੀ ਆ। ਤੇ ਜੇ ਉਹ ਮੰਗਾਂ ਲਾਗੂ ਨਹੀਂ ਕਰਾਉਂਦੀ ਤੇ ਫਿਰ ਜਿਹੜੇ ਹਾਲਾਤ ਪੈਦਾ ਹੋਣ ਡਏ ਆ, ਅਫਰਾ ਤਫਰੀ ਦਾ ਮਾਹੌਲ ਜਿਹੜਾ ਪੰਜਾਬ 'ਚ ਪੈਦਾ ਹੋਣ ਡਿਆ ਆ, ਇਹ ਸਾਰੀ ਸਰਕਾਰਾਂ ਦੀ ਦੇਣ ਆ, ਇਹਦੇ ਜਥੇਬੰਦੀਆਂ ਦਾ ਕੋਈ ਕਸੂਰ ਨਹੀਂ। ਅੱਜ ਵੀ ਅਸੀਂ ਲੋਕਾਂ ਨੂੰ ਇਹੋ ਸੁਨੇਹਾ ਦੇਣ ਜਾਣਾ ਆ ਵੀ ਕਿਸਾਨ ਵੀਰੋ, ਸਾਡਾ ਇਹ ਮਾਮਲਾ ਇਕੱਲਿਆਂ ਦਾ ਨਹੀਂ ਗਾ, ਦੁਕਾਨਦਾਰ ਵੀਰਾਂ ਦਾ, ਮੁਲਾਜ਼ਮ ਵਰਗ ਦਾ, ਬਾਕੀ ਜਿਹੜੀਆਂ ਸੰਸਥਾਵਾਂ ਆ, ਛੋਟੇ ਕਾਰੋਬਾਰੀਆਂ ਦਾ, ਵੀ ਜੇ ਇਹ ਕਾਰਪੋਰੇਟ ਘਰਾਣੇ ਸਰਕਾਰ ਨੇ ਇਸੇ ਤਰ੍ਹਾਂ ਹੀ ਸਾਡੇ ਉੱਤੇ ਚੜ੍ਹਾ ਦਿੱਤੇ ਤੇ ਵੇਖ ਲਓ, ਨਾ ਦੁਕਾਨਾਂ ਰਹਿਣੀਆਂ, ਨਾ ਜ਼ਮੀਨਾਂ ਰਹਿਣੀਆਂ ਤੇ ਨੌਕਰੀਆਂ ਦਾ ਸਰਕਾਰ ਨੇ ਊਂ ਕੋਰਾ ਜਵਾਬ ਦੇ ਦਿੱਤਾ ਆ। ਕਿੰਨੀਆਂ ਕੁ ਨੌਕਰੀਆਂ ਮਿਲਦੀਆਂ, ਉਹ ਤੁਸੀਂ ਵੇਖ ਹੀ ਰਹੇ ਹੋ। ਸੋ ਸਾਡਾ ਅੱਜ ਦਾ ਮਕਸਦ ਜਿਹੜਾ ਆ, ਇਹੋ ਹੀ ਆ ਵੀ ਲੋਕਾਂ ਨੂੰ ਅਵੇਅਰਨੈਸ ਕਰੀਏ ਕੱਲ੍ਹ ਬਾਰੇ।
ਕੱਲ੍ਹ ਮੁਕੰਮਲ ਤੌਰ ਤੇ ਸਵੇਰੇ 7 ਵਜੇ ਤੋਂ ਲੈ ਕੇ ਸ਼ਾਮ 4 ਵਜੇ ਤੱਕ ਬਾਜ਼ਾਰ ਬੰਦ ਰਹਿਣਗੇ। ਲਗਭਗ 12 ਵਜੇ ਤੱਕ ਟ੍ਰੈਫਿਕ ਵੀ ਜਾਮ ਰਹੂਗਾ। ਇਸੇ ਤਰ੍ਹਾਂ ਰੇਲਾਂ, ਬੱਸਾਂ, ਗੱਡੀਆਂ ਸਾਰੀਆਂ ਬੰਦ ਆ। ਘਰੋਂ ਨਿਕਲਣ ਦੀ ਜਿਹੜੀ ਆ ਕੋਈ ਵੀਰ ਜਿਹੜਾ ਕੋਸ਼ਿਸ਼ ਨਾ ਕਰੇ, ਕਿਉਂ ਬਾਹਰ ਉਹਨੂੰ ਕੁਛ ਮਿਲਣਾ ਨਹੀਂ ਆਉਣ ਜਾਣ ਲਈ। ਤੇ ਜੇ ਕੋਈ ਸਮਾਨ ਚਾਹੀਦਾ ਆ, ਕੋਈ ਜ਼ਰੂਰੀ ਚੀਜ਼ ਵਸਤ ਚਾਹੀਦੀ ਆ, ਤੇ ਅੱਜ ਹੀ ਉਹਨੂੰ ਆਪਣੇ ਘਰੇ ਲੈ ਜਾਣੀ ਚਾਹੀਦੀ ਆ। ਕੱਲ੍ਹ ਨੂੰ ਕਿਸੇ ਤਰ੍ਹਾਂ ਦੀ ਕੋਈ ਚੀਜ਼ ਮਾਰਕੀਟ ਵਿੱਚੋਂ ਉਹਨੂੰ ਨਹੀਂ ਮਿਲ ਸਕਦੀ। ਇਹੋ ਗੱਲ ਅਸੀਂ ਦੁਕਾਨਦਾਰਾਂ ਨੂੰ ਪੁਰਜ਼ੋਰ ਅਪੀਲ ਕਰਦੇ ਹਾਂ ਵੀ ਇਹਦੇ 'ਚ ਜਥੇਬੰਦੀਆਂ ਦਾ ਸਾਥ ਦਿਓ। ਇਹ ਜੇ ਕੰਮ ਕਿਸੇ ਇੱਕ ਬਰਾਦਰੀ ਦਾ, ਕਿਸੇ ਇੱਕ ਜਥੇਬੰਦੀ ਦਾ, ਕਿਸੇ ਇੱਕ ਜਮਾਤ ਦਾ ਨਹੀਂ ਗਾ, ਇਹ ਪੂਰੇ ਪੰਜਾਬ ਦੀਆਂ ਮੰਗਾਂ ਆ। ਤੇ ਮੰਗਾਂ ਵੀ ਉਹ ਜਿਹੜੀਆਂ ਪਿਛਲੇ ਦਿੱਲੀ ਮੋਰਚੇ 'ਚ ਸਰਕਾਰ ਨੇ ਮੰਨੀਆਂ ਸੀ। ਤੇ ਜੇ ਮੋਰਚਾ ਲੱਗੇ ਤੋਂ ਬਾਵਜੂਦ, ਇੰਨੇ ਪ੍ਰੋਟੈਸਟ ਕਰਨ ਦੇ ਬਾਵਜੂਦ ਇਹ ਸਰਕਾਰ ਨਹੀਂ ਮੰਨਦੀ, ਤੇ ਜੇ ਕੋਈ ਮਾਹੌਲ ਖਰਾਬ ਹੁੰਦਾ ਆ, ਅਮਨ ਕਾਨੂੰਨ ਦੀ ਸਥਿਤੀ ਪੈਦਾ ਹੁੰਦੀ ਆ, ਤੇ ਉਹਦੇ ਲਈ ਫਿਰ ਸਰਕਾਰਾਂ ਜ਼ਿੰਮੇਵਾਰ ਆ, ਦੋਵੇਂ ਸਰਕਾਰਾਂ, ਬਲਕਿ ਤਿੰਨੇ ਸਰਕਾਰਾਂ, ਹਰਿਆਣਾ, ਪੰਜਾਬ ਤੇ ਦਿੱਲੀ ਦੀ ਜਿਹੜੀ ਸਰਕਾਰ ਆ, ਇਸ ਮਾਹੌਲ ਲਈ ਇਹ ਜ਼ਿੰਮੇਵਾਰ ਹੋਊਗੀ। ਅਸੀਂ ਅੱਜ ਦੇ ਇਕੱਠ ਤੋਂ, ਅੱਜ ਵੀ ਇਹ ਮੀਟਿੰਗ ਦੇ ਵਿੱਚੋਂ ਚੇਤਾਵਨੀ ਦਿੰਦੇ ਆ ਵੀ ਜੇ ਸਰਕਾਰਾਂ ਵੇਲੇ ਸਿਰ ਨਾ ਸੰਭਲੀਆਂ, ਇਹਨਾਂ ਲੋਕਾਂ ਨੂੰ ਨਿਆਂ ਨਾ ਮਿਲਿਆ, ਇਹਨਾਂ ਦੀ ਗੱਲ ਨਾ ਸੁਣੀ ਗਈ, ਤੇ ਇਸ ਵਿਗੜ ਰਹੇ ਮਾਹੌਲ ਦੀ ਜ਼ਿੰਮੇਵਾਰੀ ਤੋਂ ਸਰਕਾਰਾਂ ਭੱਜ ਨਹੀਂ ਸਕਦੀਆਂ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਉਹ ਵੱਖਰੇ ਲਾਉਣੇ ਆ।